ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਖੜੇ ਆਂ ਪਿੰਡ ਖੇਮੂਆਣਾ, ਅ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਇਹ ਪਿੰਡ ਹੈ ਅ, ਆਪਣਾ ਜੀ ਹਰਭਜਨ ਮਾਨ ਸਾਹਿਬ ਦਾ, ਠੀਕ ਹੈ ਜੀ। ਤੇ ਆ ਮੇਰੇ ਮਗਰਲੀ ਸਾਈਡ ਨਾ ਅਮ, ਸ਼ਾਇਦ ਐਸੇ ਅ, ਪਾਸੇ ਉਹਨਾਂ ਦਾ ਘਰ ਹੈ। ਤੇ ਅਸੀਂ ਅੱਜ ਇੱਥੇ ਆਏ ਸੀ ਤੇ ਯਾਰ ਮੂਡ ਕੀਤਾ ਵੀ ਵੀਡੀਓ ਬਣਾ ਜੀ ਹਨਾ, ਤੇ ਦਿਖਾਉਣੇ ਆ ਤੁਹਾਨੂੰ ਆ ਪਿੰਡ ਦਾ ਅੱਡਾ। ਤੇ ਜੇ ਸ਼ਾਇਦ ਸਾਨੂੰ ਕੋਈ ਇੱਥੇ ਬੰਦਾ ਮਿਲ ਗਿਆ ਨਾ, ਤੇ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਤੇ ਦੇਖ ਸਕਦੇ ਆ ਵੀ ਆ ਜੀ ਪਿੰਡ ਖੇਮੂਆਣਾ, ਠੀਕ ਆ ਜੀ, ਜ਼ਿਲ੍ਹਾ ਬਠਿੰਡਾ। ਇਹ ਆ ਜੀ ਆ ਕੁਰਸੀਆਂ ਡੱਠੀਆਂ ਇੱਥੇ ਅੱਡੇ ਦੇ ਨਾਲ। ਤੇ ਗ੍ਰਾਮ ਪੰਚਾਇਤ ਅ, ਖੇਮੂਆਣਾ, ਠੀਕ ਆ ਜੀ। ਸਰਦਾਰ ਬਲਜੀਤ ਸਿੰਘ ਸੰਧੂ ਸਰਪੰਚ ਹੈ ਇੱਥੋਂ ਦੇ। ਤੇ ਯਾਰ ਅੱਜ ਇੱਥੇ ਅਸੀਂ ਆਏ ਸੀ ਤੇ ਮੂਡ ਬਣਿਆ ਯਾਰ ਵੀਡੀਓ ਬਣਾ ਜੇ। ਤੇ ਇਹ ਆ ਜੀ ਉੱਥੋਂ ਦਾ ਆਹ ਬੱਸ ਸਟੈਂਡ ਆ ਜੀ। ਤੇ ਪਿੱਪਲ ਆ ਬਹੁਤ ਪੁਰਾਣਾ ਇੱਥੇ ਲੱਗਾ, ਠੀਕ ਹੈ ਜੀ। ਆਹਾ ਪਿੱਪਲ ਤੇ ਪਿੱਪਲ ਦੇ ਨਾਲ ਹੈ ਬੱਸ ਸਟੈਂਡ। ਤੇ ਠੀਕ ਹੈ ਜੀ, ਕੋਈ ਮਿਲਿਆ ਸਾਨੂੰ ਤਾਂ ਉਹਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਇਹ ਆ ਜੀ ਅ, ਪਿੰਡ ਖੇਮੂਆਣਾ, ਠੀਕ ਹੈ ਜੀ। ਤੇ ਇੱਧਰ ਆਪਣੇ ਬਾਪੂ ਜੀ ਬੈਠੇ ਆ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਆ ਮਾਨ ਸਾਹਿਬ ਬਾਰੇ ਵੀ ਕਿਹੋ ਜਿਹੇ ਸੁਭਾਅ ਦੇ ਆ ਤੇ ਅ, ਕਿੰਨੇ ਕੁ ਸਮੇਂ ਤੱਕ ਇੱਥੇ ਗੇੜਾ ਮਾਰਦੇ ਹੁੰਦੇ ਆ ਤੇ ਅ, ਕਦੋਂ ਦੇ ਉਹ ਇੱਥੋਂ ਹੋ ਗਏ ਵੇ ਆ, ਤੇ ਸਾਰੀ ਗੱਲਬਾਤ ਆਪਾਂ ਪੁੱਛਾਂਗੇ ਅ, ਅੰਕਲ ਜੀ ਤੋਂ। ਅ, ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅ, ਆਪਣਾ ਜੀ ਮਾਨ ਸਾਹਿਬ ਆਪਣੇ ਅ, ਕੀ ਅ, ਰਿਸ਼ਤੇ 'ਚ ਕੀ ਲੱਗਦੇ ਆ ਜੀ?
ਊਂ ਤਾਂ ਮਾਤਾ ਜਿਹੜਾ ਪਿੰਡ ਨੂੰ ਤਾਂ ਅਸੀਂ ਉਹਦੇ ਬਾਬੇ ਲੱਗਦੇ ਆਂ।
ਹਾਂਜੀ।
ਤੇ ਊਂ ਸਮਝ ਲੈ ਮੇਰੇ ਭਰਾ ਦੇ ਘਰੇ ਉਹਦੀ ਸਕੀ ਮਾਸੀ ਆ, ਕੋਈ ਸਕੀਰੀ ਬਣਾ ਲਓ।
ਯਾਨੀ ਕਿ ਤਾਂ ਆਪਣੇ ਅ, ਰਿਸ਼ਤੇ 'ਚੋਂ ਵੀ ਹੈ ਤੇ ਪਿੰਡ ਵਜੋਂ ਤੁਸੀਂ ਬਾਬਾ ਜੀ ਲੱਗਦੇ ਉਹਨਾਂ ਦੇ, ਹਨਾ ਜੀ?
ਕੁਛ ਬਣਾ ਲਓ। ਹਾਂ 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 ਹਾਂ, ਪਿੰਡ ਤੋਂ।
ਤੇ ਕਿੰਨਾ ਸਮਾਂ ਹੋ ਗਿਆ ਜੀ ਆਪਣਾ ਮਾਨ ਸਾਹਿਬ ਨੂੰ ਇੱਥੋਂ ਗਿਆ ਨੂੰ ਜੀ?
ਅੱਸੀ ਚ ਗਏ ਆ।
ਅੱਸੀ 'ਚੋਂ ਪਿੰਡੋਂ ਜਾ ਵੜੇ ਸੀ ਜੀ।
ਹਾਂਜੀ ਹਾਂਜੀ
ਤੇ ਗੇੜਾ ਗੂੜਾ ਮਾਰਦੇ ਹੋਣੇ ਜੀ ਪਿੰਡ?
ਹਾਂਜੀ।
ਤੇ ਤੁਹਾਡੇ ਤਾਂ ਫਿਰ ਹੱਥਾਂ 'ਚ ਪਲੇ ਹੋਣੇ ਹਨਾ?
ਲੈ, ਤੈਨੂੰ ਕਿੰਨੀਆਂ ਕੁ ਹੁਣ ਦੱਸਾਂ ਉਹਦੀਆਂ ਬਚਪਨ ਦੀਆਂ ਤੇ ਗੱਲਾਂ।
ਹਾਂਜੀ ਹਾਂਜੀ, ਨਹੀਂ ਕੁਛ ਤਾਂ ਸ਼ੇਅਰ ਕਰੋ ਜੀ ਸਾਡੇ ਨਾਲ।
ਨਹੀਂ ਨਹੀਂ, ਬਹੁਤ ਬਾਹਲਾ ਨੇਕ ਬੰਦਾ ਹੈ, ਹੱਸਦਾ ਹੀ ਰਹਿੰਦਾ ਹੈ।
ਠੀਕ ਹੈ ਜੀ, ਠੀਕ ਹੈ। ਬੜੇ ਅੱਛੇ ਸੁਭਾਅ ਦੇ ਆ ਹਨਾ?
ਬਾਹਲੇ ਬਾਹਲੇ ਬਾਹਲੇ।
ਹਾਂ, ਠੀਕ ਹੈ। ਤੇ ਇਹ ਆਪਣੇ ਅਹ, ਜਦੋਂ ਆਉਂਦੇ ਫਿਰ ਤੁਹਾਨੂੰ ਮਿਲ ਕੇ ਜਾਂਦੇ ਆ?
ਹਾਂਜੀ ਹਾਂਜੀ, ਪੱਕਾ।
ਠੀਕ ਹੈ ਜੀ, ਠੀਕ ਹੈ।
ਸਾਰੇ ਪਿੰਡ ਨੂੰ ਮਿਲ ਕੇ ਜਾਂਦਾ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਹੈਂ, ਹਰੇਕ ਨੂੰ ਜੱਫੀ ਪਾ ਕੇ ਮਿਲਦਾ, ਕੋਈ ਆ ਜੇ ਪਿੰਡ ਦਾ।
ਇੱਧਰ ਹਾਂਜੀ ਹਾਂਜੀ, ਤੇ ਬਹੁਤ ਵਧੀਆ ਸੁਭਾਅ ਦੇ ਆ।
ਹਾਂਜੀ, ਬਾਹਲੇ ਸ਼ਰੀਫ ਹੈ।
ਠੀਕ ਹੈ ਜੀ। ਤੇ ਅ, ਫਿਰ ਕਈ ਵਾਰੀ ਤੁਹਾਡੇ ਨਾਲ ਕੋਈ ਸ਼ੁਗਲ ਮੇਲਾ ਵੀ ਕਰਦੇ ਹੋਣੇ ਇੱਥੇ, ਗੀਤ ਗੂਤ ਗਾ ਕੇ ਐਵੇਂ ਤੁ- ਤੁਹਾਡੇ ਨਾਲ ਬਹਿ ਕੇ?
ਮੈਂ ਤਾਂ ਹੁਣ ਬੁੜਾ, ਮੈਂ ਹੁਣ ਕੀ ਕਰਨਾ।
ਨਹੀਂ ਜੀ, ਕਈ ਵਾਰੀ ਹੁੰਦਾ ਵੀ ਬਜ਼ੁਰਗਾਂ ਨੂੰ ਕੋਈ ਚੀਜ਼ਾਂ ਸੁਣਾਉਣ ਵਾਸਤੇ ਵੀ ਹੁੰਦੀਆਂ ਤੇ।
ਉਹ ਤਾਂ ਆਇਆ ਨਾ, ਹੁਣ ਸਾਡੇ ਮੁੰਡੇ ਆ ਗਾਹਾਂ, ਉਹਦੀ ਮਾਸੀਆਂ ਦੇ ਮੁੰਡੇ ਆ, ਉਹਨਾਂ ਨਾਲ ਹੁਣ ਬੁੜਿਆਂ ਨਾਲ ਕੀ ਹੁੰਦਾ?
ਅ, ਠੀਕ ਹੈ ਜੀ, ਠੀਕ ਹੈ ਜੀ।
ਹੈਂ?
ਤੇ ਪਹਿਲਾਂ ਤੋਂ ਫਿਰ ਪੜ੍ਹੇ ਵੀ ਇੱਥੇ ਹੀ ਹੋਣੇ ਆ ਜੀ?
ਬੜੇ ਅੱਠਵੀਂ ਸੀ ਹੋ ਗਿਆ ਉਹ।
ਠੀਕ ਹੈ ਜੀ, ਬਹੁਤ
ਉਹਨਾਂ ਦੀ ਮਾਂ ਛੋਟਿਆਂ ਛੋਟਿਆਂ ਦੀ ਵਿਚਾਰੇ ਦੀ ਡੈਥ ਹੋ ਗਈ।
ਅੱਛਾ ਜੀ।
ਸਾਡੇ ਨਾਲ ਤਾਈਆਂ ਬਾਹਲਾ ਆਉਣ ਜਾਣ ਕਰਦੇ।
ਠੀਕ ਹੈ ਜੀ। ਬਾਪੂ ਜੀ ਕਹਿੰਦੇ ਮਾਤਾ ਜੀ ਨਾ ਮਾਨ ਸਾਹਿਬ ਦੇ ਅ, ਛੋਟੇ ਹੁੰਦਿਆਂ ਹੀ ਬਚਪਨ ਦੇ ਵਿੱਚ ਹੀ ਇਸ ਦੁਨੀਆ ਤੋਂ ਚਲੇ ਗਏ ਸੀ, ਤੇ ਇਸ ਕਰਕੇ ਵੀ ਅ, ਠੀਕ ਆ, ਬਾਕੀ ਉਹਨਾਂ ਨੇ ਤਾਂ ਵੀ ਇਹਨਾਂ ਦੇ ਵਿੱਚ ਬਚਪਨ ਗੁਜ਼ਾਰਿਆ। ਬਹੁਤ ਅ, ਵਧੀਆ ਸੁਭਾਅ ਦੇ ਨੇਕ ਦਿਲ ਇਨਸਾਨ ਆ ਮਾਨ ਸਾਹਿਬ।
ਕੋਈ ਟੱਕਰ ਜੇ ਪਿੰਡ ਦਾ ਯਾਰ ਕੋਈ ਆਏ ਨਹੀਂਗਾ।
ਅ, ਠੀਕ ਹੈ ਜੀ, ਠੀਕ ਹੈ ਜੀ। ਤੇ ਬਹੁਤ ਖੁਸ਼ੀ ਹੋਈ ਬਾਪੂ ਜੀ ਤੁਹਾਨੂੰ ਮਿਲ ਕੇ।
ਉਹਦਾ ਮਹਾਰਾਜ।
ਤੇ ਤੁਸੀਂ ਹੱਥਾਂ 'ਚ ਖੜਾਇਆ ਮਾਨ ਸਾਹਿਬ ਨੂੰ, ਤੇ ਅਸੀਂ ਉਹਨਾਂ ਦੇ ਬਹੁਤ ਫੈਨ ਆ, ਯਾਨੀ ਕਿ ਅਸੀਂ ਦੇ- ਸੁਣਦੇ ਰਹਿੰਦੇ ਉਹਨਾਂ ਨੂੰ। ਬਹੁਤ ਕੁਝ ਦਿੱਤਾ ਉਹਨਾਂ ਨੇ ਪੰਜਾਬ ਨੂੰ।
ਹਾਂਜੀ।
ਤੇ ਅ, ਪੰਜਾਬ ਨੂੰ ਨਹੀਂ, ਬਹੁਤ ਵਧੀਆ ਸੇਧ ਦੇ ਰਹੇ ਆ ਤੇ ਵਧੀਆ ਫਿਲਮਾਂ ਵੀ ਆਈਆਂ ਉਹਨਾਂ ਦੀਆਂ ਹਨਾ।
ਹਾਂ ਹਾਂ।
ਤੇ ਬਹੁਤ ਸੋਹਣੀ ਅ, ਗਾਇਕੀ ਵੀ ਉਹਨਾਂ ਦੀ, ਤੇ ਸੱਭਿਆਚਾਰ ਨੂੰ ਸਮਰਪਿਤ ਅ, ਉਹਨਾਂ ਨੇ ਅੱਜ ਤੱਕ ਗੀਤ ਗਾਏ ਆ। ਤੇ ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, thank you. ਲਓ ਜੀ, ਆਹਾ ਜੀ ਹਰਭਜਨ ਮਾਨ ਸਾਹਿਬ ਦਾ ਘਰ, ਤੇ ਇੱਥੇ ਰਹਿੰਦੇ ਰਹੇ, ਬਚਪਨ ਉਹਨਾਂ ਨੇ ਇੱਥੇ ਹੀ ਗੁਜ਼ਾਰਿਆ। ਠੀਕ ਹੈ ਜੀ। ਤੇ ਆ ਅਸੀਂ ਅੱਜ ਇੱਥੇ ਆਏ ਸੀਗੇ, ਤਾਂ ਕਰਕੇ ਇੱਥੇ ਰੁਕ ਗਏ। ਠੀਕ ਹੈ ਜੀ। ਤੇ ਹਾਂਜੀ, ਇੱਕ ਅ, ਫਿਲਮ ਆਈ ਸੀ ਨਾ ਮਾਨ ਸਾਹਿਬ ਦੀ, ਅ, ਮੇਰਾ ਪਿੰਡ, ਤੇ ਉਹਦੇ ਵਿੱਚ ਇੱਕ ਡਿਸਪੈਂਸਰੀ ਦਿਖਾਈ ਸੀ ਜਿਹਦੇ 'ਚ ਮਾਨ ਸਾਹਿਬ ਨੇ ਡਾਕਟਰ ਦਾ ਅ, ਕਿਰਦਾਰ ਨਿਭਾਇਆ ਸੀਗਾ। ਤੇ ਇਹ ਆ ਜੀ ਉਹ ਡਿਸਪੈਂਸਰੀ। ਤੇ ਇੱਥੇ ਪਹਿਲਾਂ ਸਿਰਫ ਅੰਦਰ ਅੰਦਰ ਦਾ ਜਿਹੜਾ ਕਮਰੇ ਸੀਗੇ ਨਾ, ਉਹੀ ਦਿਖਾਏ ਗਏ ਉਹਦੇ 'ਚ, ਤੇ ਆ ਹੁਣ ਕਵਰ ਕਰਤੀ ਹੈ। ਠੀਕ ਆ ਜੀ। ਤੇ ਆਪਾਂ ਅ, ਠੀਕ ਆ ਜੀ, ਤੇ ਅ, ਕਰਦੇ ਹਾਂ ਇੱਥੇ ਕੋਈ ਗੱਲਬਾਤ ਕਿਸੇ ਨਾਲ ਤੇ ਵੇਖਦੇ ਆ। ਠੀਕ ਆ ਜੀ। ਤੇ ਇਹ ਹੈ ਜੀ ਉਹ ਡਿਸਪੈਂਸਰੀ ਜਿਹਦੇ ਵਿੱਚ ਮਾਨ ਸਾਹਿਬ ਨੇ ਮੇਰਾ ਪਿੰਡ ਦੇ ਵਿੱਚ ਇੱਕ ਡਾਕਟਰ ਦਾ ਕਿਰਦਾਰ ਕੀਤਾ ਸੀ। ਇਹਨਾਂ ਨੇ ਆਪਣੇ ਪਿੰਡ ਹੀ ਉਹ ਸ਼ੂਟ ਕੀਤੀ ਸੀ। ਠੀਕ ਹੈ ਜੀ।